ਕਾਰਨਾਮਾ ਕੋਈ ਹੋਰ ਨਹੀਂ ਕਰਦਾ, ਉਹ ਅਵਾਰਾ ਪਸ਼ੂਆਂ ਦੇ ਕਾਰਨ ਦਿੰਦਾ ਹੈ, ਜਿੱਥੇ ਆਪਾਂ ਪੰਜਾਬ ਦੇ ਕੁਝ ਹੀਰੇ ਨੇ ਜਿਹੜੇ ਆਪਾਂ ਖੋ ਬੈਠੇ ਆ, ਅਵਾਰਾ ਪਸ਼ੂਆਂ ਦੀ ਭੇਟ ਚੜ੍ਹ ਬੈਠੇ ਸੀ। ਉਹ ਵੀ ਸਕਰੀਨ ਦੇ ਉੱਤੇ ਕਿਸ ਤਰ੍ਹਾਂ ਅਵਾਰਾ ਪਸ਼ੂ ਨੇ, ਕਿਸੇ ਵੀ ਤੁਸੀਂ ਆਪਣੀ ਤੋਰ ਦੇ ਵਿੱਚ ਜਾ ਰਹੇ ਹੋ, ਆਪਣੇ ਲਾਈਜ਼ੇ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਤੁਹਾਨੂੰ ਅਵਾਰਾ ਪਸ਼ੂ ਨੇ ਜਿਹੜੇ ਆਪਣਾ ਸ਼ਿਕਾਰ ਕਰ ਸਕਦੇ ਨੇ, ਆਪਣੇ ਧਿਆਨ ਦੇ ਨਾਲ, ਆਪਣੀ ਸੇਫਟੀ ਦੇ ਨਾਲ, ਕਿਉਂਕਿ ਪੰਜਾਬ ਸਰਕਾਰ ਦੇ ਮੰਤਰੀ ਵੀ ਇਸ ਗੱਲ ਨੂੰ ਲੈ ਕੇ ਮੌਨ ਨੇ ਤੇ ਪੰਜਾਬ ਦੇ ਨਗਰ ਕੌਂਸਲਸ ਨੇ ਜਿਹੜੇ ਮਲੌਟ ਦੇ, ਉਹ ਵੀ ਮੌਨ ਨੇ। ਨੇ ਮਲੋਟ ਦੀਆਂ ਤਸਵੀਰਾਂ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਡਰ ਭੈ ਦਾ ਮਾਹੌਲ ਬਣਿਆ ਹੋਇਆ ਤੇ ਆਖਿਰਕਾਰ ਲੋਕ ਬਾਹਰ ਨਿਕਲਣ ਤੋਂ ਵੀ ਡਰ ਰਹੇ ਨੇ। ਲੋਕ ਇਹ ਗੱਲ ਤੇ ਜ਼ਰੂਰ ਚਰਚਾ ਕਰ ਰਹੇ ਨੇ ਕਿ ਇਹਨਾਂ ਤੇ ਕਿਉਂ ਨਹੀਂ ਨਕੇਲ ਕਸੀ ਜਾ ਰਹੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਨੂੰ ਮਿਲਣ ਦਾ ਲੋਕਾਂ ਨੇ ਇਸ ਗੱਲ ਦਾ ਮੰਗ ਪੱਤਰ ਵੀ ਲੋਕ ਜ਼ਰੂਰ ਚੱਕਣ ਜਾ ਰਹੇ ਨੇ। ਆਖਿਰਕਾਰ ਕਿਉਂ ਐਸਾ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਮਲੋਟ ਸ਼ਹਿਰ ਦੇ ਬਣੇ ਹੋਏ ਨੇ? ਅਵਾਰਾ ਪਸ਼ੂਆਂ ਦੇ ਕਾਰਨ ਆਏ ਦਿਨ ਨਵਾਂ ਤੋਂ ਨਵਾਂ ਨੁਕਸਾਨ ਹੁੰਦਾ ਹੈ। ਪਿਛਲੇ ਦਿਨੋਂ ਕਾਰ ਬਾਜ਼ਾਰ ਦੇ ਵਿੱਚ ਨੁਕਸਾਨ ਹੋਇਆ ਤੇ ਹੁਣ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਅਵਾਰਾ ਪਸ਼ੂ ਨੇ ਭੱਜਦੇ ਤੇ ਲੜਦੇ ਨਜ਼ਰ ਆਉਂਦੇ ਨੇ। ਉਸ ਤੋਂ ਨਾਲ ਠੀਕ ਆ, ਤੋਂ ਜੁੜਿਓ Punjab Haryana live ਦੇ ਨਾਲ, ਤਾਂ ਮੈਂ ਹਾਂ ਤੁਹਾਡਾ ਦੋਸਤ ਜਤਿਨ। ਤਾਂ ਅੱਜ ਗੱਲ ਕਰਨ ਜਾ ਰਹੇ ਹਾਂ ਮਲੋਟ ਸ਼ਹਿਰ ਦੀ। ਮਲੋਟ ਸ਼ਹਿਰ ਦੇ ਵਿੱਚ ਆਏ ਦਿਨ ਨਵਾਂ ਤੋਂ ਨਵਾਂ ਕਾਰਨਾਮਾ ਦਿਖਦਾ ਹੈ, ਕਿਉਂਕਿ ਉਹ ਕਾਰਨਾਮਾ ਕੋਈ ਹੋਰ ਨਹੀਂ ਕਰਦਾ, ਉਹ ਅਵਾਰਾ ਪਸ਼ੂਆਂ ਦੇ ਕਾਰਨ ਦਿੰਦਾ ਹੈ, ਜਿੱਥੇ ਆਪਾਂ ਪੰਜਾਬ ਦੇ ਕੁਝ ਹੀਰੇ ਨੇ ਜਿਹੜੇ ਆਪਾਂ ਖੋ ਬੈਠੇ ਹਾਂ, ਅਵਾਰਾ ਪਸ਼ੂਆਂ ਦੀ ਭੇਟ ਚੜ੍ਹ ਬੈਠੇ ਸੀ, ਉਹ ਵੀ ਤਾਂ ਆਪਣੀ ਜ਼ਿੰਦਗੀ ਤੇ ਮਲੋ- ਉਹ ਜਿਹੜੀ ਮੌਤ ਦੀ ਲੜਾਈ ਹੈ ਹਸਪੀਟਲਾਂ ਦੇ ਵਿੱਚ ਲੜੀ, ਉਸ ਤੋਂ ਬਾਅਦ ਆਪਣੇ ਵਿੱਚ ਨਹੀਂ ਰਹੇ। ਉਹੀ ਹਾਲਾਤ ਨੇ ਜਿਹੜੇ ਉਸਾਂ ਦੇ ਹਾਲਾਤ, ਉਸ ਤਰ੍ਹਾਂ ਦੇ ਹਾਲਾਤ ਜਿਹੜੇ ਪੈਦਾ ਹੁੰਦੇ ਮਲੋਟ ਦੇ ਵਿੱਚ ਨਜ਼ਰ ਆਏ ਨੇ। ਮਲੋਟ ਦੇ ਹਾਲਾਤ ਦੇਖੋ, ਆ ਸੀਸੀਟੀਵੀ ਫੁਟੇਜ ਜਿਹੜੀ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ, ਕਿਸ ਤਰ੍ਹਾਂ ਅਵਾਰਾ ਪਸ਼ੂ ਨੇ, ਕਿਸੇ ਵੀ ਤੁਸੀਂ ਆਪਣੀ ਤੋਰ ਦੇ ਵਿੱਚ ਜਾ ਰਹੇ ਹੋ, ਆਪਣੇ ਲਾਈਜ਼ੇ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਤੁਹਾਨੂੰ ਅਵਾਰਾ ਪਸ਼ੂ ਨੇ ਜਿਹੜੇ ਆਪਣਾ ਸ਼ਿਕਾਰ ਕਰ ਸਕਦੇ ਨੇ, ਆਪਣੇ ਧਿਆਨ ਦੇ ਨਾਲ, ਆਪਣੀ ਸੇਫਟੀ ਦੇ ਨਾਲ, ਕਿਉਂਕਿ ਪੰਜਾਬ ਸਰਕਾਰ ਦੇ ਮੰਤਰੀ ਵੀ ਇਸ ਗੱਲ ਨੂੰ ਲੈ ਕੇ ਮੌਨ ਨੇ ਤੇ ਪੰਜਾਬ ਦੇ ਨਗਰ ਕੌਂਸਲਸ ਨੇ ਜਿਹੜੇ ਮਲੋਟ ਦੇ, ਉਹ ਵੀ ਮੌਨ ਨੇ। ਆਖਿਰਕਾਰ ਕਿਉਂ ਇਹਨਾਂ ਦੇ ਉੱਤੇ ਨਕੇਲ ਨਹੀਂ ਪਾਈ ਜਾ ਰਹੀ? ਅਵਾਰਾ ਪਸ਼ੂਆਂ ਨੂੰ ਨੰਦੀਸ਼ਾਲਾ, ਗਊਸ਼ਾਲਾ ਦੇ ਵਿੱਚ ਕਿਉਂ ਨਹੀਂ ਛੱਡਿਆ ਜਾ ਰਿਹਾ? ਇਸ ਗੱਲਾਂ ਨੂੰ ਲੈ ਕੇ ਜ਼ਰੂਰ ਸ਼ਹਿਰ ਵਾਸੀ ਚਰਚਾ ਕਰ ਰਹੇ ਨੇ ਤੇ ਉਹਨਾਂ ਦਾ ਇਸ ਗੱਲ ਤੋਂ ਲੈ ਕੇ ਇਹ ਵੀ ਕਹਿਣਾ ਹੈ ਕਿ ਆਖਿਰਕਾਰ ਕਿਉਂ ਐਸਾ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਮਲੋਟ ਸ਼ਹਿਰ ਦੇ ਬਣੇ ਹੋਏ ਨੇ? ਅਵਾਰਾ ਪਸ਼ੂਆਂ ਦੇ ਕਾਰਨ ਆਏ ਦਿਨ ਨਵਾਂ ਤੋਂ ਨਵਾਂ ਨੁਕਸਾਨ ਹੁੰਦਾ ਹੈ। ਪਿਛਲੇ ਦਿਨੋਂ ਕਾਰ ਬਾਜ਼ਾਰ ਦੇ ਵਿੱਚ ਨੁਕਸਾਨ ਹੋਇਆ ਤੇ ਹੁਣ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਅਵਾਰਾ ਪਸ਼ੂ ਨੇ ਭੱਜਦੇ ਤੇ ਲੜਦੇ ਨਜ਼ਰ ਆਉਂਦੇ ਨੇ। ਉਸ ਤੋਂ ਨਾਲ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ ਮਲੋਟ ਦੀਆਂ ਨੇ। ਮਲੋਟ ਦੀਆਂ ਤਸਵੀਰਾਂ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਡਰ ਭੈ ਦਾ ਮਾਹੌਲ ਬਣਿਆ ਹੋਇਆ ਤੇ ਆਖਿਰਕਾਰ ਲੋਕ ਬਾਹਰ ਨਿਕਲਣ ਤੋਂ ਵੀ ਡਰ ਰਹੇ ਨੇ। ਲੋਕ ਇਹ ਗੱਲ ਤੇ ਜ਼ਰੂਰ ਚਰਚਾ ਕਰ ਰਹੇ ਨੇ ਕਿ ਇਹਨਾਂ ਤੇ ਕਿਉਂ ਨਹੀਂ ਨਕੇਲ ਕਸੀ ਜਾ ਰਹੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਨੂੰ ਮਿਲਣ ਦਾ ਲੋਕਾਂ ਨੇ ਇਸ ਗੱਲ ਦਾ ਮੰਗ ਪੱਤਰ ਵੀ ਲੋਕ ਜ਼ਰੂਰ ਚੱਕਣ ਜਾ ਰਹੇ ਨੇ ਕਿ ਆਖਿਰਕਾਰ ਮਲੋਟ ਸ਼ਹਿਰ ਦਾ ਅਵਾਰਾ ਪਸ਼ੂਆਂ ਤੋਂ ਜ਼ਰੂਰ ਅ, ਜਿਹੜਾ ਨੱਥ ਪਾਈ ਜਾ ਸਕੇ, ਕਿਸ ਤਰ੍ਹਾਂ ਦਾ ਇਹਨਾਂ ਦੀ ਅ, ਜਿਹੜਾ ਨਾ ਸਮਾਧਾਨ ਜ਼ਰੂਰ ਕੱਢਿਆ ਜਾਵੇ, ਕਿਉਂਕਿ ਆਏ ਦਿਨ ਸੜਕ ਉੱਤੇ ਹਾਦਸੇ ਜਾਂ ਫਿਰ ਗਲੀਆਂ ਦੇ ਵਿੱਚ ਬੱਚਿਆਂ ਨੂੰ ਵੀ ਵੱਡਾ ਖਤਰਾ ਹੈ ਤੇ ਇਸ ਨਾਲ ਸਕੂਲਾਂ ਦੇ ਨੇੜੇ ਅਵਾਰਾ ਪਸ਼ੂ ਜ਼ਰੂਰ ਲੜਦੇ ਤੇ ਭੱਜਦੇ ਨਜ਼ਰ ਆਉਂਦੇ ਨੇ। ਤਾਂ ਆਏ ਦਿਨ ਐਸਾਂ ਦੀਆਂ ਜਿਹੜੀਆਂ ਕਰ- ਵਾਰਦਾਤਾਂ ਨੇ ਜਾਂ ਫਿਰ ਐਸਾਂ ਦੀਆਂ ਅ, ਜਿਹੜੀਆਂ ਕਹਿ ਸਕਦੇ ਹਾਂ ਕਿ ਵੱਖ-ਵੱਖ ਅ, ਘਟਨਾਵਾਂ ਨੇ ਇਹ ਹੁੰਦੀਆਂ, ਤਾਂ ਉਸ ਤੋਂ ਬਾਅਦ ਲੋਕਾਂ ਨੂੰ ਗੰਭੀਰ ਸੱਟਾਂ ਵੀ ਆਉਂਦੀਆਂ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਪਦੀ ਤੋੜ ਦੇ ਵਿੱਚ ਇੱਕ ਐਕਟਿਵਾ ਜਾ ਰਹੀ ਸੀ ਤੇ ਉਹ ਦੋ ਜਣੇ ਸੀ ਐਕਟਿਵਾ ਦੇ ਉੱਤੇ, ਤਾਂ ਕਿਸ ਤਰ੍ਹਾਂ ਆਵਾਰਾ ਪਸ਼ੂਆਂ ਨੇ ਟੱਕਰ ਮਾਰੀ ਤੇ ਉਹ ਸੜਕ ਦੇ ਉੱਪਰ ਡਿੱਗ ਪੈਂਦੇ ਨੇ। ਉਸ ਤੋਂ ਬਾਅਦ ਲੋਕਾਂ ਦਾ ਵੱਡਾ ਇਕੱਠ ਵੀ ਹੋ ਜਾਂਦਾ ਹੈ। ਇਹ ਤਸਵੀਰਾਂ ਮਲੋਟ ਦੀਆਂ ਨੇ। ਤਾਂ ਉਸ ਤੋਂ ਬਾਅਦ ਹੁਣ ਤੁਹਾਡੀ ਕੀ ਰਾਏ ਹੈ ਅਵਾਰਾ ਪਸ਼ੂਆਂ ਦੇ ਲਈ, ਇਹ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਕਰੋ। ਅਗਰ ਤੁਹਾਡੀਆਂ ਵੀ ਕੋਈ ਆਸ-ਪਾਸ ਦੀਆਂ ਮੰਗਾਂ ਨੇ, ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਡੀ ਮੰਗ ਤੇ ਆਵਾਜ਼ ਜ਼ਰੂਰ ਬਣਾਂਗੇ।